ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਆਪ ਇਸ ਵੇਲੇ ਸਾਹਿਬ ਆਲਮ Nehklank ਤੋਰਾਬਾਨ ਕਲਕੀ ਅਵਤਾਰ 24 ਸਾਹਿਬ ਦੇ ਚਰਨਾਂ ਵਿੱਚ ਬੀਰੋਵਾਲ ਔਰ ਭਗਤ ਦਵਾਰ ਦੀ ਧਰਤੀ ਦੇ ਉੱਤੇ ਸੁਸ਼ੋਭਿਤ ਹੋ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਪਿਛਲੇ ਚੌਂ ਯੁੱਗਾਂ ਵਿੱਚ ਜੋ ਗੁਰ ਅਵਤਾਰ ਪੈਗੰਬਰ ਮਾਤ ਲੋਕ ਵਿੱਚ ਆਏ, ਸਾਰੇ ਹੀ ਆਪਣੇ ਧਰਮ ਗ੍ਰੰਥਾਂ ਵਿੱਚ ਲਿਖਾ ਕੇ ਗਏ ਕਿ ਕਲਯੁਗ ਦੇ ਅਖੀਰ ਤੇ ਸਾਡਾ Nehklank ਕਲਕੀ ਅਵਤਾਰ, ਇਮਾਮਾਂ ਦਾ ਇਮਾਮ, ਰਾਮਾਂ ਦਾ ਰਾਮ, ਕਾਨ੍ਹਾਂ ਦਾ ਕਾਨ੍ਹ ਮਾਤ ਲੋਕ ਵਿੱਚ ਆਵੇਗਾ। ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਦੀਆਂ ਪੇਸ਼ੀਨ ਗੋਈਆਂ ਨੂੰ ਸੱਚ ਕਰਨ ਲਈ ਮਾਤ ਲੋਕ ਵਿੱਚ 5 ਜੇਠ 1971 ਬਿਕਰਮੀ, 18 ਮਈ 1914 ਈਸਵੀ ਨੂੰ ਆਪਣਾ ਅਵਤਾਰ ਧਾਰਿਆ। ਤੇ ਦੁਨੀਆ ਦੇ ਉੱਤੇ ਸਾਹਿਬ ਸੱਚੇ ਪਾਤਸ਼ਾਹ ਨੇ ਥਾਂ ਥਾਂ ਜਾ ਕੇ ਵਿਦੇਸ਼ੀ ਟੂਰ ਕਰਕੇ ਦੁਨੀਆ ਵਾਲਿਆਂ ਨੂੰ ਦੱਸਿਆ ਕਿ ਮੈਂ ਉਹ ਭਗਵਾਨ ਮਾਤ ਲੋਕ ਵਿੱਚ ਆ ਗਿਆ ਹਾਂ, ਜਿਸ ਦੀਆਂ ਗੁਰ ਅਵਤਾਰ ਪੈਗੰਬਰ ਪੇਸ਼ੀਨ ਗੋਈਆਂ ਆਪਣੇ ਧਰਮ ਗ੍ਰੰਥਾਂ ਵਿੱਚ ਕਰਕੇ ਗਏ ਹਨ। ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਭਗਤਾਂ ਨੂੰ ਆਪਣੀ ਜਨਾਈ ਆਪ ਕਰਾ ਕੇ ਆਪਣੇ ਨਾਲ ਜੋੜਿਆ ਤੇ ਭਗਤ ਭਗਵਾਨ ਦਾ ਰਿਸ਼ਤਾ ਬਣਾਇਆ। ਇਸੇ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ 68 ਤੀਰਥਾਂ ਤੇ ਜਾ ਕੇ, ਦੁਨੀਆ ਦੇ ਧਰਮ ਸੰਮੇਲਨਾਂ ਤੇ ਜਾ ਕੇ, ਹਜ਼ੂਰ ਸਾਹਿਬ ਨੂੰ ਸੰਦੇਸ਼ ਭੇਜ ਕੇ ਕਿ ਸੱਚਖੰਡ ਹਰਿਮੰਦਰ ਸਾਹਿਬ ਅੰਮ੍ਰਿਤਸਰ, ਜਿੱਥੇ ਹੁਣ ਹੀ 41ਵਾਂ ਘੱਲੂਘਾਰਾ ਦਿਵਸ ਮਨਾਇਆ ਗਿਆ, ਉੱਥੇ ਵੀ ਜਾ ਕੇ ਪਾਤਸ਼ਾਹ ਨੇ ਆਪਣਾ ਡੰਕ ਵਜਾਇਆ।
ਸਾਹਿਬ ਸੱਚੇ ਪਾਤਸ਼ਾਹ ਦਾ ਜੋ ਅੱਜ ਤੁਹਾਡੇ ਨਾਲ ਹਰ ਬਾਣੀ ਸਾਂਝੀ ਕਰਦੇ ਹਾਂ। ਪਾਤਸ਼ਾਹ ਇਟਾਰਸੀ ਗੁਰਸਿੱਖ ਸਰਦਾਰ ਭਗਤ ਸਿੰਘ ਦੇ ਗ੍ਰਹਿ ਗਏ। ਉੱਥੇ ਗੁਰਸਿੱਖਾਂ ਨੂੰ ਕਈ ਵਾਰੀ ਵਿਚਾਰ ਆ ਜਾਂਦੇ ਨੇ, ਜਿਸ ਤਰ੍ਹਾਂ ਸਾਡੇ ਵਰਗਿਆਂ ਨੂੰ ਆ ਜਾਂਦੇ ਨੇ, ਕਿ ਜੋ ਇਹ ਭਗਵਾਨ ਮਾਤ ਲੋਕ ਵਿੱਚ ਆਏ ਹਨ, ਇਹ ਭਗਵਾਨ ਹਨ ਜਾਂ ਸਾਡੇ ਵਰਗੇ ਹੀ ਹਨ। ਇਸ ਤਰ੍ਹਾਂ ਦਾ ਖਿਆਲ ਉਸ ਵੇਲੇ ਗੁਰਸਿੱਖਾਂ ਨੂੰ ਆਉਂਦਾ ਰਿਹਾ ਤੇ ਪਾਤਸ਼ਾਹ ਨੂੰ ਹਰ ਬਾਣੀ ਰਾਹੀਂ ਇਹ ਸਾਰੇ ਭੇਵ ਉਹਨਾਂ ਦੇ ਸ਼ੰਕੇ ਦੂਰ ਕਰਨੇ ਪਏ। ਤੇ ਪਾਤਸ਼ਾਹ ਉੱਥੇ ਭਗਤ ਸਿੰਘ ਦੇ ਗ੍ਰਹਿ ਵਿਖੇ ਕੀ ਕਹਿੰਦੇ ਹਨ? ਸਿੰਘਾਸਨ ਤੇ ਬਿਰਾਜਮਾਨ ਹਨ, ਕਹਿੰਦੇ ਹਨ, ਆਓ ਭਗਤੋ ਵੇਖੋ ਭਗਵਾਨ। ਉਸ ਵੇਲੇ ਪਾਤਸ਼ਾਹ ਸਿੰਘਾਸਨ ਤੇ ਸੁਸ਼ੋਭਿਤ ਸਨ ਤੇ ਭਗਤਾਂ ਨੂੰ ਉੱਥੇ, ਗੁਰਸਿੱਖਾਂ ਨੂੰ, ਜਿਸ ਤਰ੍ਹਾਂ ਤੁਸੀਂ ਬੈਠੇ ਹੋ, ਤੇ ਕਹਿ ਰਹੇ ਹਨ, ਆਓ ਭਗਤੋ ਵੇਖੋ ਭਗਵਾਨ, ਸੱਚ ਦੁਆਰਾ ਇੱਕ ਵਡਿਆਈਆ। ਜਿੱਥੇ ਭਗਵਾਨ ਹਾਜ਼ਰ ਹੋ ਜਾਵੇ, ਬੈਠ ਜਾਵੇ, ਉਹ ਸੱਚ ਦੁਆਰਾ ਬਣ ਜਾਂਦਾ ਹੈ, ਉਹੀ ਸੱਚਖੰਡ ਬਣ ਜਾਂਦਾ ਹੈ। ਸੱਚ ਦੁਆਰਾ ਇੱਕ ਵਡਿਆਈਆ। ਅੱਗੇ ਕੀ ਕਹਿੰਦੇ ਹਨ? ਉਸ ਭਗਵਾਨ ਨੂੰ ਵੇਖੋ ਜਿਸ ਦਾ ਝੁਲਦਾ ਰਹੇ ਨਿਸ਼ਾਨ। ਜਿਸ ਨੇ ਆਪਣਾ ਸਤਰੰਗ ਦਾ ਨਿਸ਼ਾਨ ਝੁਲਾਇਆ, ਉਸ ਦਾ ਨਿਸ਼ਾਨ ਝੁਲਦਾ ਰਹਿਣਾ ਹੈ ਸਾਰੀ ਸ੍ਰਿਸ਼ਟੀ ਦੇ ਉੱਤੇ। ਇਹ ਕਹਿੰਦੇ ਹਨ ਕਿ ਉਸ ਭਗਵਾਨ ਨੂੰ ਵੇਖੋ ਭਗਤੋ, ਜਿਸ ਦਾ ਝੁਲਦਾ ਰਹੇ ਨਿਸ਼ਾਨ, ਜੁਗ ਚੌਕੜੀ ਆਪ ਝੁਲਾਈਆ। ਆਪ ਚਲਾਉਂਦਾ ਰਿਹਾ ਉਹ ਨਿਸ਼ਾਨ ਨੂੰ। ਹੁਣ ਭਾਵੇਂ ਤੁਹਾਨੂੰ ਕਹਿ ਦਿੱਤਾ ਕਿ ਘਰ ਦਾ ਮੁਖੀਆ ਸਤਰੰਗ ਦਾ ਨਿਸ਼ਾਨ ਆਪਣੇ ਹੱਥ ਵਿੱਚ, ਸੁੱਚੇ ਹੱਥ ਵਿੱਚ ਲੈ ਕੇ ਸੰਗਤ ਨੂੰ ਜੀ ਆਇਆਂ ਕਹੇ। ਜਿਸ ਦਾ ਝੁਲਦਾ ਰਹੇ ਨਿਸ਼ਾਨ, ਜੁਗ ਚੌਕੜੀ ਆਪ ਝੁਲਾਈਆ, ਜਿਸ ਦਾ ਧੁਰ ਫਰਮਾਨ, ਸੱਚ ਸੰਦੇਸ਼ਾ ਇੱਕ ਅਲਾਈਆ। ਉਹਨੇ ਧੁਰ ਦੇ ਫਰਮਾਨ ਦਿੱਤੇ ਕਿ ਮੈਨੂੰ ਭਗਵਾਨ ਮੰਨੋ, ਮੈਂ ਭਗਵਾਨ ਹਾਂ, ਤੇ ਆਪਣੀ ਜਣਾਈ ਵੀ ਕਰਾਈ, ਤੇ ਫੇਰ ਵੀ ਅਸੀਂ ਆਪਣੀ ਬੁੱਧੀ ਨੂੰ ਅੱਗੇ ਲੈ ਕੇ ਫਿਰ ਰਹੇ ਹਾਂ। ਅੱਗੇ ਕੀ ਕਹਿੰਦੇ ਹਨ ਪਾਤਸ਼ਾਹ? ਜਿਸ ਦਾ ਧੁਰ ਫਰਮਾਨ, ਸੱਚ ਸੰਦੇਸ਼ਾ ਇੱਕ ਅਲਾਈਆ, ਜਿਸ ਦਾ ਨਾਮ ਸ਼ਾਸਤਰ ਸਿਮਰਤ ਵੇਦ ਪੁਰਾਣ। ਗੀਤਾ ਗਿਆਨ ਉਹਦੇ ਨਾਮ ਨੂੰ ਸਮਝਾ ਰਹੀ ਹੈ ਕਿ ਉਹ ਜਦੋਂ ਜਦੋਂ ਆਇਆ, ਉਸਨੇ ਮਾਤ ਲੋਕ ਵਿੱਚ ਕਿਸ ਤਰ੍ਹਾਂ ਆਪਣਾ ਨਾਮ ਦਿੱਤਾ।
ਜਿਸ ਦੀ ਪਛਾਣ ਅੰਜੀਲ ਕੁਰਾਨ, ਖਾਣੀ ਬਾਣੀ ਕਰੇ ਧਿਆਨ, ਧਿਆਨ ਵਿੱਚ ਕਦੇ ਨਾ ਆਈਆ। ਪਰ ਉਹ ਧਿਆਨ ਵਿੱਚ ਕਦੇ ਆਇਆ ਨਹੀਂ। ਜਦੋਂ ਉਹ ਕਿਰਪਾ ਕਰੇ ਤਾਂ ਉਦੋਂ ਹੀ ਤੁਹਾਨੂੰ ਧਿਆਨ ਵਿੱਚ ਆ ਸਕਦਾ ਹੈ। ਜਿਸ ਦਾ ਗੁਰ ਅਵਤਾਰ ਪੀਰ ਪੈਗੰਬਰ ਜੁਗ ਚੌਕੜੀ ਗਾਵਣ ਗਾਨ। ਜੁਗ ਚੌਕੜੀ ਜਿਸ ਦਾ ਗੁਰ ਅਵਤਾਰ ਪੀਰ ਪੈਗੰਬਰ ਗਾਉਂਦੇ ਗਏ, ਉਸ ਦਾ ਨਾਮ ਗਾਉਂਦੇ ਗਏ, ਦੱਸਦੇ ਗਏ ਕਿ ਉਹ ਬੇਅੰਤ ਹੈ। ਜਿਸ ਦਾ ਉਹ ਗਾਵਨ ਗਾਨ, ਗਾ ਗਾ ਸ਼ੁਕਰ ਮਨਾਈਆ। ਤੇ ਇਹ ਕਹਿੰਦੇ ਹਨ ਤਾਂ ਕਿ ਤੁਹਾਨੂੰ ਕੋਈ ਸ਼ੱਕ ਨਾ ਹੋ ਜਾਵੇ। ਪਾਤਸ਼ਾਹ ਕਹਿੰਦੇ ਹਨ, ਜਨ ਭਗਤੋ ਵੇਖੋ ਭਗਵਾਨ, ਉਹ ਭਗਵਾਨ ਜਿਸ ਦੀ ਅੱਗੇ ਵਿਆਖਿਆ ਕਰ ਰਹੇ ਹਨ ਪ੍ਰਭੂ। ਜਿਸ ਦਾ ਵਿਸ਼ਨ ਬਰਮਾ ਸ਼ਿਵ ਕਰੇ ਧਿਆਨ, ਧਿਆਨ ਧਿਆਨ ਵਿੱਚ ਮਿਲਾਈਆ। ਜਿਸ ਦਾ ਇੱਕੋ ਨਾਮ ਪ੍ਰਵਾਨ, ਕੋਟਨ ਕੋਟ ਨਾਮ ਸਿਫਤ ਸਲਾਹੀਆ। ਜਿਹੜੇ ਕੋਟਨ ਕੋਟ ਨਾਮ ਦਿੱਤੇ ਚੌਂ ਯੁੱਗਾਂ ਵਿੱਚ, ਸਤਨਾਮ ਵਾਹਿਗੁਰੂ ਅੱਲਾਹੂ ਅੱਲਾਹੂ, ਉਹ ਸਿਫਤੀ ਨਾਮ, ਸਿਫਤੀ ਨਾਮ, ਉਸ ਦਾ ਇੱਕੋ ਨਾਮ ਹੁਣ ਹੈ, ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਦੈ, ਉਹੀ ਪ੍ਰਵਾਨ ਹੈ। ਜਿਸ ਦਾ ਇੱਕੋ ਨਾਮ ਪ੍ਰਵਾਨ, ਕੋਟਨ ਕੋਟ ਨਾਮ ਸਿਫਤ ਸਲਾਹੀਆ। ਜਿਸ ਦਾ ਇੱਕੋ ਇੱਕ ਵਿਧਾਨ, ਇੱਕੋ ਇੱਕ ਵਿਧਾਨ, ਤੁਹਾਨੂੰ ਸਾਰੇ ਅਸੂਲ ਦੱਸ ਦਿੱਤੇ ਪਾਤਸ਼ਾਹ ਨੇ। ਤੇ ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਸਾਚਾ ਮੰਦਰ ਰਿਹਾ ਜਣਾਈਆ। ਅੱਗੇ ਪ੍ਰਭੂ ਕੀ ਕਹਿੰਦੇ ਹਨ? ਆਓ ਭਗਤੋ ਵੇਖੋ ਨੱਠ। ਉਹ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਭਗਵਾਨ ਆ ਗਿਆ, ਭਗਵਾਨ ਕਹਿੰਦਾ, ਆਓ ਭਗਤੋ ਵੇਖੋ ਭਗਵਾਨ। ਪ੍ਰਭੂ ਕਹਿੰਦੇ, ਆਓ ਭਗਤੋ ਵੇਖੋ ਨੱਠ, ਨੱਠ ਕੇ ਆਓ ਪ੍ਰਭੂ ਦੇ ਚਰਨਾਂ 'ਚ। ਆਓ ਭਗਤੋ ਵੇਖੋ ਨੱਠ, ਹਰ ਸਤਿਗੁਰ ਆਪ ਜਣਾਇਂਦਾ, ਵਸਣ ਹਾਰਾ ਘਟ ਘਟ ਦਰ ਮੰਦਰ ਕੁੰਡਾ ਲਾਇਂਦਾ। ਆਪਣਾ ਪਰਦਾ ਲਾਹੋ ਝੱਟ। ਜੇ ਨੱਠ ਕੇ ਆਓਗੇ ਉਹਦੇ ਚਰਨਾਂ 'ਚ, ਆਪਣਾ ਅੰਦਰ ਦਾ ਪਰਦਾ ਵੀ ਲਾਹੋ ਤੇ ਆਪਣੇ ਭਰਮ ਭੁਲੇਖੇ ਦੂਰ ਕਰੋ। ਆਪਣਾ ਪਰਦਾ ਲਾਹੋ ਝੱਟ, ਬਜਰ ਕਪਾਟੀ ਤੋੜ ਤੜਾਇਂਦਾ। ਨਿਰਗੁਣ ਵੇਖੋ ਪੁਰਖ ਸਮਰੱਥ। ਨਿਰਗੁਣ, ਜਿਸ ਨੂੰ ਨਿਰਗੁਣ ਕਹਿੰਦੇ ਰਹੇ, ਉਹ ਵੇਖੋ। ਆਓ ਭਗਤੋ ਵੇਖੋ ਭਗਵਾਨ, ਨਿਰਗੁਣ ਵੇਖੋ ਪੁਰਖ ਸਮਰੱਥ। ਨਿਰਗੁਣ ਵੇਖੋ ਪੁਰਖ ਸਮਰੱਥ, ਨਰ ਨਰੈਣ ਨਜ਼ਰੀ ਆਇਂਦਾ। ਲੇਖੇ ਲਾਓ ਆਪਣੀ ਰਤ। ਜੇ ਉਸ ਦੇ ਚਰਨਾਂ ਵਿੱਚ ਆ ਗਏ, ਭੱਜ ਕੇ ਆ ਗਏ, ਪਾਤਸ਼ਾਹ ਕਹਿੰਦੇ ਆ, ਭਗਵਾਨ ਨੂੰ ਵੇਖੋ ਭਗਤੋ, ਜੇ ਭੱਜ ਕੇ ਆ ਗਏ ਤਾਂ ਆਪਣੀ ਰਤ, ਆਪਣਾ ਸਰੀਰ, ਲੇਖੇ ਲਾਓ ਆਪਣੀ ਰਤ, ਰਤੀ ਰਤ ਰਤ ਰੰਗਾਇਂਦਾ। ਇੱਕੋ ਸਿੱਖੋ ਬ੍ਰਹਮ ਮਤ, ਬ੍ਰਹਮ ਵਿਦਿਆ ਆਪ ਪੜਾਇਂਦਾ। ਇੱਕੋ ਸਿੱਖੋ ਬ੍ਰਹਮ ਮਤ ਕੀ ਸਿੱਖਣੀ ਹੈ ਕਿ ਸਾਡੀ ਆਤਮਾ ਪ੍ਰਭੂ ਤੇਰੀ ਹੈ, ਇਸ ਨੂੰ ਆਪਣੇ ਚਰਨਾਂ ਵਿੱਚ ਰੱਖ, ਇਸ ਨੂੰ ਆਪਣੇ ਨਾਲ ਜੋੜ ਕੇ ਰੱਖ, ਇਹ ਬ੍ਰਹਮ ਮਤ ਹੈ। ਇੱਕੋ ਸਿੱਖੋ ਬ੍ਰਹਮ ਮਤ, ਬ੍ਰਹਮ ਵਿਦਿਆ ਆਪ ਪੜ੍ਹਾਇਂਦਾ, ਨਾਤਾ ਟੁੱਟੇ ਪੰਜ ਤੱਤ। ਜਦੋਂ ਤੁਹਾਡਾ ਇਸ ਤਰ੍ਹਾਂ ਦਾ ਲੇਖ ਬਣ ਜਾਵੇ, ਤੁਹਾਡੇ ਪੰਜਾਂ ਤੱਤਾਂ ਦਾ ਨਾਤਾ ਟੁੱਟ ਜਾਂਦਾ ਹੈ। ਪ੍ਰਭ ਕਹਿੰਦੇ ਹਨ, ਤੱਤ ਕੰਮ ਕਿਸੇ ਨਾ ਆਏਗਾ, ਤੱਤ ਮਿੱਟੀ, ਮਿੱਟੀ ਵਿੱਚ ਚਲੇ ਜਾਂਦੇ ਹਨ।
ਮੇਲ ਮਿਲੇ ਕਮਲਾਪਤ, ਕੰਵਲ ਨੈਣ ਵੇਖ ਵਖਾਏਂਦਾ। ਅੱਗੇ ਪ੍ਰਭ ਕਹਿੰਦੇ ਹਨ, ਸੱਚ ਸਰਨਾਈ ਜਾਓ ਢੱਠ। ਜੇ ਭੱਜ ਕੇ ਆ ਗਏ ਉਹਦੇ ਚਰਨਾਂ 'ਚ, ਉਹਦੀ ਸਰਨਾਈ 'ਚ ਢੱਠ ਜਾਓ, ਸੱਚ ਦੁਆਰਾ ਇੱਕ ਵਿਖਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਆਪ ਜਣਾਉਂਦਾ। ਹੁਣ ਭਗਤਾਂ ਨੂੰ ਇਹ ਸਾਰੀ ਗੱਲ ਪਤਾ ਲੱਗ ਗਈ ਕਿ ਪ੍ਰਭ ਸੰਦੇਸ਼ ਦੇ ਰਿਹਾ ਹੈ, ਭਗਤੋ ਵੇਖੋ ਭਗਵਾਨ, ਭਗਤੋ ਆਓ ਨੱਠ, ਭਗਤੋ ਚਰਨੀਂ ਜਾਓ ਢੱਠ। ਤੇ ਭਗਤਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਭਗਵਾਨ ਸਾਨੂੰ ਬੁਲਾ ਰਿਹਾ ਹੈ। ਹੁਣ ਭਗਤ ਕੀ ਕਹਿੰਦੇ ਨੇ ਭਗਵਾਨ ਨੂੰ? ਭਗਤ ਕਹਿਣ ਪ੍ਰਭ ਆਵਾਂਗੇ, ਤੇਰਾ ਦਰਸ਼ਨ ਪਾਵਾਂਗੇ। ਇਹ ਭਗਤਾਂ ਨੇ ਕਹਿਣਾ ਫਿਰ ਕਿ ਉਹਨਾਂ ਨੂੰ ਪਤਾ ਲੱਗ ਗਿਆ ਸਾਡਾ ਭਗਵਾਨ ਸਾਨੂੰ ਆਵਾਜ਼ਾਂ ਮਾਰ ਰਿਹਾ ਹੈ। ਭਗਤ ਕਹਿਣ ਪ੍ਰਭ ਆਵਾਂਗੇ, ਤੇਰਾ ਦਰਸ਼ਨ ਪਾਵਾਂਗੇ, ਨੇਤਰ ਨੈਣ ਰਜਾਵਾਂਗੇ, ਮਨ ਬੁੱਧੀ ਮਤ, ਮਨ ਬੁੱਧੀ ਮਤ ਤੇਰੀ ਭੇਟ ਚੜ੍ਹਾਵਾਂਗੇ। ਆਪਣੀ ਮਨ ਮਤ ਬੁੱਧ ਤੇਰੇ ਚਰਨਾਂ ਵਿੱਚ ਰੱਖ ਦਾਂਗੇ, ਆਪਣੀ ਮਨ ਬੁੱਧ ਨੂੰ ਵੱਡਾ ਨਹੀਂ ਕਰਾਂਗੇ। ਮਨ ਮਤ ਬੁੱਧ ਮਤ, ਮਨ ਬੁੱਧ ਮਤ ਤੇਰੀ ਭੇਟ ਚੜ੍ਹਾਵਾਂਗੇ, ਸੁਰਤੀ ਸੁਰਤ ਚੜ੍ਹਾਵਾਂਗੇ, ਸ਼ਬਦੀ ਰਾਗ ਅਲਾਵਾਂਗੇ। ਬਨ ਵੈਰਾਗੀ, ਬਨ ਵੈਰਾਗੀ ਨੇਤਰ ਨੈਣਾ ਨੀਰ ਵਹਾਵਾਂਗੇ। ਤੇ ਵੈਰਾਗੀ ਹੋ ਜਾਂਦਾ ਹੈ ਭਗਤ ਫਿਰ ਜਦੋਂ ਪ੍ਰਭੂ ਆਵਾਜ਼ਾਂ ਮਾਰਦਾ ਹੈ, ਆਓ ਭਗਤੋ, ਤੇ ਬਨ ਵੈਰਾਗੀ ਨੇਤਰ ਨੈਣਾ ਨੀਰ ਵਹਾਵਾਂਗੇ। ਤੇਰੀ ਪਿਛਲੀ ਬਾਦੀ, ਕੀ ਹੈ ਤੇਰੀ ਪਿਛਲੀ ਬਾਦੀ? ਪ੍ਰਭੂ ਕਹਿੰਦੇ ਹਨ, ਭਗਤ ਕਹਿੰਦੇ ਹਨ ਕਿ ਤੇਰੀ ਜਿਹੜੀ ਪਿਛਲੀ ਬਾਦੀ ਹੈ, ਕਰ ਫਨਾ ਆਸਾਨ ਵਿਖਾਵਾਂਗੇ। ਪਿਛਲੇ ਨੂੰ ਖਤਮ ਕਰਕੇ ਅੱਗੇ ਅੱਗੇ ਤੂੰ ਸ਼ੁਰੂ ਕਰਦਾ ਹੈ, ਉਸ ਨੂੰ ਅਸੀਂ ਆਸਾਨ ਵਿਖਾਵਾਂਗੇ। ਤੂੰ ਬਣੇ ਕੰਤ ਸੁਹਾਗੀ, ਹਉ ਸੇਵਕ ਨਾਰ ਅਖਵਾਵਾਂਗੇ। ਤੂੰ ਬਣੇ ਕੰਤ ਸੁਹਾਗੀ, ਹਉ ਸੇਵਕ ਨਾਰ ਅਖਵਾਵਾਂਗੇ। ਜਦੋਂ ਅਸੀਂ ਉਸਦੀ ਨਾਰੀ ਬਣ ਗਈ, ਉਸਦੇ ਹੁਕਮ ਵਿੱਚ ਰਹਿਣਾ ਹੈ। ਨਾਰੀ ਹਮੇਸ਼ਾ ਆਪਣੇ ਕੰਤ ਦੇ ਹੁਕਮ ਵਿੱਚ ਰਹਿੰਦੀ ਹੈ। ਤੇ ਉਹ ਪ੍ਰਭੂ ਨੂੰ ਕਹਿੰਦੇ ਹਨ ਭਗਤ, ਅਸੀਂ ਤੇਰੀ ਨਾਰੀ ਬਣ ਗਏ, ਤੂੰ ਸਾਡਾ ਕੰਤ ਸੁਹਾਗੀ ਹੈ ਤੇ ਅਸੀਂ ਤੇਰੇ ਹੁਕਮ ਵਿੱਚ ਚੱਲਾਂਗੇ। ਤੂੰ ਬਣੇ ਕੰਤ ਸੁਹਾਗੀ, ਹਉ ਸੇਵਕ ਨਾਰ ਅਖਵਾਵਾਂਗੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਤੇਰਾ ਮੰਦਰ ਵੇਖ ਵਖਾਵਾਂਗੇ। ਅੱਗੇ ਕੀ ਕਹਿੰਦੇ ਹਨ ਭਗਤ? ਪਹਿਲੋਂ ਦੱਸ ਆਪਣਾ ਸੱਚਾ ਨਾਮ। ਹੁਣ ਤੇਰੇ ਚਰਨਾਂ 'ਚ ਆ ਗਏ ਅਸੀਂ, ਤੇਰਾ ਸਭ ਕੁਝ ਕਰਾਂਗੇ, ਤੇਰੀ ਨਾਰੀ ਬਣ ਜਾਵਾਂਗੇ, ਬਨ ਬੈਰਾਗੀ ਨੇਤਰ ਨੈਣਾ ਨੀਰ ਵਹਾਵਾਂਗੇ, ਤੇਰੇ ਕੋਲ ਭੱਜੇ ਆਵਾਂਗੇ। ਪਰ ਪਹਿਲੋਂ ਦੱਸ ਆਪਣਾ ਸੱਚਾ ਨਾਉ, ਨਾਉ ਨਿਰੰਕਾਰਾ ਆਪ ਸਮਝਾਈਆ। ਪ੍ਰਭੂ ਕੀ ਕਹਿੰਦੇ ਹਨ ਉਹਨਾਂ ਨੂੰ? ਜਦ ਭਗਤ ਕਹਿੰਦੇ ਹਨ, ਤੇਰਾ ਕਿਸੇ ਨਜ਼ਰ ਨਾ ਆਵੇ ਥਾਂ, ਹੋਰ ਦੁਨੀਆ ਨੂੰ ਕਿਸੇ ਨੂੰ ਥਾਂ ਨਜ਼ਰ ਨਹੀਂ ਆਉਂਦਾ, ਸਾਨੂੰ ਨਹੀਂ ਪਤਾ ਤੂੰ ਕਿਹੜੇ ਘਰ ਵਸਦਾ ਹੈ। ਤਾਂ ਪ੍ਰਭ ਪਹਿਲੋਂ ਦੱਸ ਆਪਣਾ ਸੱਚਾ ਨਾਉ, ਨਾਉ ਨਿਰੰਕਾਰਾ ਆਪ ਸਮਝਾਈਆ, ਫੇਰ ਦੇ ਠੰਡੀ ਛਾਂ, ਤ੍ਰੈ ਗੁਣ ਅਗਨੀ ਤਤ ਨ ਲਾਗੇ ਰਾਈਆ। ਆਪ ਬਣ ਪਿਤਾ ਮਾਉ, ਭਗਤ ਬਾਲਕ ਰੂਪ ਸਿਖਾਈਆ। ਹੁਣ ਅੱਗੇ ਫੇਰ ਭਗਤ ਕਹਿੰਦੇ ਹਨ, ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਇੱਕ ਦਿਨ ਸਾਚਾ ਵਰ ਤੇਰੇ ਮੰਦਰ ਮਿਲੇ ਵਡਿਆਈਆ। ਹੁਣ ਭਗਤ ਫੇਰ ਕਹਿੰਦੇ ਆ, ਜਦੋਂ ਪ੍ਰਭੂ ਨੇ ਕਹਿਤਾ ਕਿ ਮੈਂ ਠੰਡੀ ਛਾਂ ਰੱਖਾਂਗਾ, ਆਪੇ ਪਿਤਾ ਵਾਂਗ ਬਣਾਂਗਾ, ਤੁਸੀਂ ਭਗਤ ਮੇਰੇ ਬਾਲਕ ਰੂਪ ਹੋ, ਤਾਂ ਭਗਤ ਫੇਰ ਕੀ ਕਹਿੰਦੇ ਹਨ? ਤੇਰੇ ਮੰਦਰ ਆਵਾਂਗੇ, ਗੀਤ ਗੋਬਿੰਦ ਅਲਾਵਾਂਗੇ, ਸੋਹੰਗ ਢੋਲਾ ਗਾਵਾਂਗੇ, ਤੂੰ ਮੇਰਾ ਮੈਂ ਤੇਰਾ ਇੱਕੋ ਬੰਧਨ ਪਾਵਾਂਗੇ। ਇੱਕੋ ਬੰਧਨ, ਤੂੰ ਮੇਰਾ ਮੈਂ ਤੇਰਾ। ਮਨ ਹੋਏ ਚੌ ਘਨੇਰਾ, ਸਾਡੇ ਮਨ ਨੂੰ ਇੰਨੀ ਖੁਸ਼ੀ ਹੋ ਜਾਏ, ਮਨ ਹੋਏ ਚੌ ਘਨੇਰਾ, ਮਨ ਵਾਸ਼ਨਾ ਮੇਟ ਮਿਟਾਵਾਂਗੇ। ਤੇਰੇ ਮੰਦਰ ਕਰਕੇ ਡੇਰਾ, ਫਿਰ ਬਾਹਰ ਕਦੇ ਨਾ ਜਾਵਾਂਗੇ। ਤੇਰੇ ਮੰਦਰ 'ਚ ਆ ਕੇ ਬੈਠ ਜਾਵਾਂਗੇ, ਫਿਰ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ। ਫਿਰ ਬਾਹਰ ਕਦੇ ਨਾ ਧਾਵਾਂਗੇ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਘਰ ਤੇਰਾ ਦਰਸ਼ਨ ਪਾਵਾਂਗੇ। ਘਰ ਦਰਸ਼ਨ ਤੇਰਾ ਕਰਾਂਗੇ, ਸ਼੍ਰੀ ਭਗਵਾਨ ਤੈਨੂੰ ਵਰਾਂਗੇ। ਤੇਰੇ ਨਾਲ ਸਾਡੀ ਆਤਮਾ ਅਸੀਂ ਪਰਨਾ ਲਵਾਂਗੇ, ਸ਼੍ਰੀ ਭਗਵਾਨ ਤੈਨੂੰ ਵਰਾਂਗੇ। ਕਲਯੁਗ ਅੰਤ ਮੂਲ ਨਾ ਡਰਾਂਗੇ। ਕਲਯੁਗ ਅੰਤ, ਕਿਉਂਕਿ ਤੂੰ ਸਾਡਾ ਕੰਤ ਜਦੋਂ ਬਣ ਗਿਆ ਭਗਵਾਨ, ਫਿਰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਇਹ ਭਗਤ ਕਹਿ ਰਹੇ ਹਨ, ਕਲਯੁਗ ਅੰਤ ਮੂਲ ਨਾ ਡਰਾਂਗੇ, ਤੇਰੇ ਸਾਚੇ ਪੌੜੇ ਚੜ੍ਹਾਂਗੇ, ਨਿਰਗੁਣ ਤੇਰੀ ਧਾਰ ਫੜਾਂਗੇ, ਜੋਤੀ ਸ਼ਬਦੀ ਕਰ ਪਿਆਰ ਤੇਰੇ ਮਹਲ ਅਟਲ ਬਣਾਂਗੇ। ਤੇਰੇ ਮਹਲ ਅਟਲ 'ਚ ਬਣ ਜਾਵਾਂਗੇ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਇੱਕ ਦਿਨ ਸਾਚਾ ਵਰ ਲਗ ਚਰਨੀ ਤੇਰੇ ਧਰਾਂਗੇ। ਅੱਗੇ ਪ੍ਰਭੂ ਹੁਣ ਕੀ ਕਹਿੰਦੇ ਹਨ, ਉਹ ਸੁਣੋ ਪਿਆਰ ਨਾਲ। ਚਰਨ ਲਾ ਤਰਾਵਾਂਗਾ, ਆਪਣੇ ਚਰਨਾਂ ਨਾਲ ਤੁਹਾਨੂੰ ਜੋੜ ਕੇ ਮੈਂ ਤੁਹਾਨੂੰ ਤਾਰ ਦੇਵਾਂਗਾ। ਚਰਨ ਲਾ ਤਰਾਵਾਂਗਾ, ਸੱਚ ਸੱਚ ਮਲਾਹ, ਸੱਚ ਮਲਾਹ ਅਖਵਾਵਾਂਗਾ, ਬੇੜਾ ਪਾਰ ਕਰਾਵਾਂਗਾ, ਆਪਣੀ ਕੰਧ ਉਠਾਵਾਂਗਾ। ਆਪਣੇ ਕੰਧੇ ਦੇ ਉੱਤੇ ਆਤਮਾ ਸਿੰਘ ਉਹਨਾਂ ਨੂੰ ਉਠਾਇਆ। ਆਤਮਾ ਸਿੰਘ ਨੂੰ ਆਪਣੇ ਚਾਚੇ ਸੀ ਚਾਹੇ, ਉਹਦਾ ਪਿਛਲਾ ਜਾਮਾ ਕੀ ਸੀ? ਧੰਨੇ ਭਾਨ। ਤੇ ਉਸ ਨੂੰ ਆਪਣੇ ਕੰਧੇ ਉੱਤੇ ਉਠਾ ਕੇ ਰਾਵੀ ਤੋਂ ਪਾਰ ਕੀਤਾ। ਨਾਜ਼ਰ ਸਿੰਘ ਨੂੰ ਕਿਹਾ, ਨਾਜ਼ਰ ਸਿੰਘਾ, ਉਹ ਵੇਖ ਕਿਸ ਤਰ੍ਹਾਂ ਭਗਤ ਤਰਦੇ ਜਨੇ, ਕਿਸ ਤਰ੍ਹਾਂ ਤਰਦੇ ਨੇ। ਇੱਥੇ ਪ੍ਰਭੂ ਇਹੀ ਗੱਲ ਕਰ ਰਹੇ ਹਨ। ਕਰ ਦਰਸ਼ਨ ਤੇਰਾ ਕਰਾਂਗੇ, ਸ਼੍ਰੀ ਭਗਵਾਨ ਤੈਨੂੰ ਵਰਾਂਗੇ, ਕਲਯੁਗ ਅੰਤ ਮੂਲ ਨਾ ਡਰਾਂਗੇ। ਅੱਗੇ ਪ੍ਰਭੂ ਕੀ ਕਹਿੰਦੇ ਹਨ ਕਿ ਚਰਨ ਲਾ ਤਰਾਵਾਂਗਾ, ਸੱਚ ਮਲਾਹ ਅਖਵਾਵਾਂਗਾ, ਬੇੜਾ ਪਾਰ ਕਰਾਵਾਂਗਾ, ਆਪਣੇ ਕੰਧ ਉਠਾਵਾਂਗਾ, ਦੋ ਜਹਾਨਾਂ ਚਰਨਾਂ ਹੇਠ ਦਬਾਵਾਂਗਾ।
ਜੇ ਤੁਸੀਂ ਮੇਰੇ ਹੋ ਗਏ, ਦੋ ਜਹਾਨਾਂ ਦਾ ਲੇਖ ਆਪਣੇ ਚਰਨਾਂ ਹੇਠ ਦਬਾ ਦੇਵਾਂਗਾ। ਵਿਸ਼ਨ ਵਰਮਾ ਸ਼ਿਵ ਕੋਲੋਂ, ਵਿਸ਼ਨ ਵਰਮਾ ਸ਼ਿਵ ਕੋਲੋਂ ਸੀਸ ਝੁਕਾਵਾਂਗਾ। ਪ੍ਰਭੂ ਨੇ ਕਿਹਾ ਹੈ, ਜਿਸ ਵੇਲੇ ਮੇਰਾ ਭਗਤ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਆਖਰੀ ਜਾਂਦਾ ਹੈ, ਜਾਂਦਾ ਹੈ ਸੱਚਖੰਡ, ਜਦੋਂ ਮੈਂ ਉਸ ਨੂੰ ਲੈ ਕੇ ਜਾਂਦਾ ਹਾਂ, ਕਿਉਂਕਿ ਸਭ ਨੇ ਚਲੇ ਜਾਣਾ ਹੈ, ਮਾਤ ਲੋਕ ਤੋਂ ਜਾਣਾ ਹੀ ਹੈ, ਤੇ ਉਸ ਵੇਲੇ ਵਿਸ਼ਨੂੰ ਵਰਮਾ ਸ਼ਿਵ ਮੇਰੇ ਭਗਤਾਂ ਨੂੰ ਸੀਸ ਝੁਕਾਉਂਦੇ ਨੇ। ਇੱਥੇ ਵੀ ਪ੍ਰਭੂ ਕਹਿੰਦੇ ਆ, ਵਿਸ਼ਨ ਵਰਮਾ ਸ਼ਿਵ ਕੋਲੋਂ ਸੀਸ ਝੁਕਾਵਾਂਗਾ, ਸਤਯੁਗ ਸਾਚੀ ਰੀਤ ਚਲਾਵਾਂਗਾ, ਦੋ ਜਹਾਨਾਂ ਇੱਕ ਹਦੀਸ ਪੜ੍ਹਾਵਾਂਗਾ, ਦੋ ਜਹਾਨਾਂ ਇੱਕ ਹਦੀਸ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਤੂੰ ਮੇਰਾ ਮੈਂ ਤੇਰਾ। ਲੈਣਾ ਚੁਕਾ 30 32 36 ਪੰਧ ਮੁਕਾਵਾਂਗਾ, ਲੱਖ 84 ਜੀਤ, ਲੱਖ 84 ਜੀਤ ਭਗਤ ਭਗਵਾਨ ਵਡਿਆਵਾਂ। ਲੱਖ 84 ਨੂੰ ਜਿੱਤ ਜਾਣਗੇ ਮੇਰੇ ਭਗਤ, ਮੈਂ ਆਪਣੇ ਭਗਤਾਂ ਨੂੰ ਵਡਿਆਵਾਂਗਾ ਆਪਣੇ ਚ। ਗੁਰਸਿੱਖ ਕਾਇਆ ਮੰਦਰ ਦਿਹੋਰਾ ਮਸੀਤ ਬਣਾਵਾਂਗਾ। ਉਸ ਦਾ ਗੁਰਸਿੱਖ ਦਾ ਕਾਇਆ ਮੰਦਰ, ਦਿਹੋਰਾ ਮਸੀਤ ਗੁਰਦੁਆਰਾ ਸਭ ਉਸ ਦਾ ਕਾਇਆ ਮੰਦਰ ਹੈ ਜਿੱਥੇ ਮੈਂ ਬੈਠਾਂਗਾ। ਪ੍ਰਭੂ ਕਹਿੰਦੇ ਹਨ, ਪਾਸਾਰ ਡੂੰਘੀ ਕੰਦਰ ਕਾਇਆ ਹਾਟੀ ਖੋਜ ਖਜਾਵਾਂਗਾ। ਮਨ ਵਾਸ਼ਨਾ ਬੰਨ੍ਹ, ਮਨ ਵਾਸ਼ਨਾ ਬੰਨ੍ਹ ਬੰਦਰ, ਮਨ ਵਾਸ਼ਨਾ ਨੂੰ ਬੰਦਰ ਨੂੰ ਬੰਨ੍ਹ ਲਵਾਂਗਾ ਮੈਂ। ਮਨ ਵਾਸ਼ਨਾ ਬੰਨ੍ਹ ਬੰਦਰ ਇੱਕੋ ਧਿਆਨ ਜਨਾਵਾਂਗਾ। ਲੇਖਾ ਜਹਾਨ ਡੇਰਾ ਖੰਡਰ ਖੰਡਾ ਨਾਮ ਚਮਕਾਵਾਂਗਾ। ਸ਼ਬਦ ਦਾ ਖੰਡਾ ਇਹ ਦੁਨੀਆ ਦਾ ਜੋ ਲੇਖਾ ਹੈ ਡੇਰਾ ਖੰਡਰ ਕਰਨਾ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਜਨ ਭਗਤਾਂ ਮੇਲ ਮਿਲਾਵਾਂਗਾ। ਸੋ ਮੇਰੇ ਵੀਰੋ, ਇਹ ਸਾਹਿਬ ਸੱਚੇ ਪਾਤਸ਼ਾਹ ਦਾ ਲੇਖ ਜੋ ਇਟਾਰਸੀ ਸਰਦਾਰ ਭਗਤ ਸਿੰਘ ਦੇ ਗ੍ਰਹਿ ਪਾਤਸ਼ਾਹ ਨੇ ਜਾ ਕੇ ਲਿਖਾਇਆ ਕਿ ਭਗਤੋ ਭਗਵਾਨ ਵੇਖੋ, ਭਗਵਾਨ ਵੇਖੋ। ਭਗਤਾਂ ਨੇ ਕਿਹਾ, ਅਸੀਂ ਆਵਾਂਗੇ ਭੱਜੇ, ਤੇਰੇ ਚਰਨਾਂ 'ਚ ਰਹਾਂਗੇ। ਤੇ ਪਾਤਸ਼ਾਹ ਨੇ ਅੱਗੇ ਕੀ ਵਰ ਦਿੱਤੇ ਹਨ ਕਿ ਵਿਸ਼ਨੂੰ ਬਰਮਾ ਸ਼ਿਵ ਕੋਲੋਂ ਤੁਹਾਨੂੰ ਸੀਸ ਝੁਕਾਵਾਂ। ਸੋ ਇਹੀ ਭਗਤਾਂ ਦੀ ਵਡਿਆਈ ਹੈ। ਸਾਹਿਬ ਸੱਚੇ ਪਾਤਸ਼ਾਹ ਦੇ ਹੁਕਮ 'ਚ ਰਹਿਣਾ ਹੈ। ਅੱਗੇ ਸਮਾਂ ਬੜਾ ਤੇਜ਼ੀ ਨਾਲ ਚੇਂਜ ਹੋ ਰਿਹਾ, ਤਬਦੀਲ ਹੋ ਰਿਹਾ, ਤੁਸੀਂ ਵੇਖ ਰਹੇ ਹੋ ਦੁਨੀਆ ਤੇ। ਤੇ ਆਪਣਾ ਉਸ ਪੁਰਖ ਅਕਾਲ ਦਾ ਸਹਾਰਾ ਤੱਕਣਾ ਹੈ, ਜੋ ਨਿਰਗੁਣ ਸਰਗੁਣ ਮਾਤ ਲੋਕ ਵਿੱਚ ਆ ਕੇ ਤੁਹਾਡੇ ਲੇਖ ਲੈਣੇ ਦੇਣੇ ਦੇ ਕੇ ਗਿਆ, ਜਿਸ ਨੇ ਤੁਹਾਨੂੰ ਪਿਆਰ ਕੀਤਾ, ਜਿਸ ਨੇ ਤੁਹਾਨੂੰ ਗੋਦੀ ਵਿੱਚ ਬਿਠਾਇਆ, ਜਿਸ ਨੇ ਤੁਹਾਨੂੰ ਅਗੰਮਾ ਨਾਮ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਿੱਤਾ। ਸੋ ਇੱਥੇ ਹੀ ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਾਲਾਹ ਕਰਦੇ ਹਾਂ। ਕਈ ਗਲਤੀਆਂ ਹੋ ਜਾਂਦੀਆਂ ਨੇ ਤੁਹਾਡੇ ਪਾਸੋਂ, ਸਾਹਿਬ ਸੱਚੇ ਪਾਤਸ਼ਾਹ ਪਾਸੋਂ ਮਾਫੀ ਮੰਗਦਾ ਹੋਇਆ ਫੇਰ ਬੇਨਤੀ ਕਰਾਂਗਾ ਕਿ ਸਾਹਿਬ ਸੱਚੇ ਪਾਤਸ਼ਾਹ ਦੇ ਹੋ ਜਾਣਾ ਹੈ, ਉਸ ਦੇ ਚਰਨਾਂ ਵਿੱਚ ਹੀ ਰਹਿਣਾ ਹੈ, ਉਸ ਦੇ ਗੁਣ ਗਾਣੇ ਹਨ। ਤੇ ਪਾਤਸ਼ਾਹ ਨੇ ਕੀ ਕਿਹਾ ਸੀ? ਤੇ ਵੀਰ ਜੀ ਵੀ ਉੱਥੇ ਯੂਕੇ ਦੇ ਵਿੱਚ ਵੀ ਕਹਿ ਰਹੇ ਨੇ ਸੰਗਤ ਨੂੰ, ਪੂਰਨ ਪਰਮੇਸ਼ਵਰ ਬਣਿਆ, ਪਰਮੇਸ਼ਵਰ ਪੂਰਨ ਵਿੱਚ ਸਮਾਇਆ। ਪੂਰਨ ਕਰੇ ਨਾ ਕਿਸੇ ਦਾ ਪਾਠ, ਪਰਮੇਸ਼ਵਰ ਪੜਨ ਕਿਤੇ ਨਾ ਜਾਏ। ਸੋ ਪਰਮੇਸ਼ਵਰ ਤੇ ਪੂਰਨ, ਪੂਰਨ ਪਰਮੇਸ਼ਵਰ ਸਾਹਿਬ ਸੱਚੇ ਪਾਤਸ਼ਾਹ ਇੱਕੋ ਹੀ ਹੈ, ਇਹੀ ਭਗਵਾਨ ਹੈ, ਇਹੀ ਸਭ ਕੁਝ ਹੈ। ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।